21 ਫਰਵਰੀ ਨੂੰ ਖਨੌਰੀ ਬਾਰਡਰ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਉਂਦੀ ਆ। ਬਠਿੰਡਾ ਦੇ ਪਿੰਡ ਬੱਲੋ ਦੇ ਰਹਿਣ ਵਾਲੇ ਨੌਜਵਾਨ ਸ਼ੁਭਕਰਨ ਸਿੰਘ ਦਾ ਖਨੌਰੀ ਬਾਰਡਰ ਤੇ ਗੋਲੀ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਏ। ਉੱਥੇ ਮੌਜੂਦ ਲੋਕਾਂ ਦੇ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਗੋਲੀ ਹਰਿਆਣਾ ਪੁਲਿਸ ਦੇ ਵੱਲੋਂ ਚਲਾਈ ਗਈ ਆ ਤੇ ਗੋਲੀ ਸ਼ੁਭਕਰਨ ਦੇ ਪਿਛਲੇ ਪਾਸੇ ਸਿਰ ਦੇ ਵਿੱਚ ਲੱਗੀ ਸੀ, ਜਿਸ ਦੇ ਕਾਰਨ ਉਸ ਦੀ ਮੌਕੇ ਦੇ ਉੱਪਰ ਹੀ ਮੌਤ ਹੋ ਗਈ ਸੀ। ਇਸ ਤੋਂ ਬਾਅਦ ਹੁਣ ਕਿਸਾਨ ਜਥੇਬੰਦੀਆਂ ਦੇ ਵੱਲੋਂ ਲਗਾਤਾਰ ਇਹ ਮੰਗ ਕੀਤੀ ਜਾ ਰਹੀ ਹੈ ਕਿ ਹਰਿਆਣਾ ਪੁਲਿਸ ਦੇ ਉੱਪਰ ਪਰਚਾ ਦਰਜ ਕੀਤਾ ਜਾਵੇ ਤੇ ਉਸ ਸਮੇਂ ਤੱਕ ਪੋਸਟਮਾਰਟਮ ਨਹੀਂ ਹੋਵੇਗਾ ਜਦੋਂ ਤੱਕ ਪੰਜਾਬ ਸਰਕਾਰ ਪਰਚਾ ਦਰਜ ਨਹੀਂ ਕਰਦੀ। ਪਰ ਇਸੇ ਵਿਚਕਾਰ ਸ਼ੁਭਕਰਨ ਦੀ ਮਾਤਾ ਵੀ ਮੀਡੀਆ ਦੇ ਸਾਹਮਣੇ ਆ ਜਾਂਦੀ ਹੈ, ਕਿਉਂਕਿ ਪਹਿਲਾਂ ਪਰਿਵਾਰ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਸੀ ਕਿ ਸਿਰਫ ਪਰਿਵਾਰ ਦੇ ਵਿੱਚ ਪਿਤਾ, ਦੋ ਭੈਣਾਂ ਤੇ ਇੱਕ ਦਾਦੀ ਤੇ ਇੱਕ ਸ਼ੁਭਕਰਨ ਸੀ। ਪਰ ਹੁਣ ਸ਼ੁਭਕਰਨ ਦੀ ਮਾਤਾ ਸਾਹਮਣੇ ਆਈ ਆ, ਉਹਨਾਂ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਮੈਂ ਜਿਉਂਦੀ ਹਾਂ ਤੇ ਸਾਡਾ ਡਿਵੋਰਸ ਹੋਇਆ ਸੀ, ਮੈਂ ਮਰੀ ਹੋਈ ਨਹੀਂ ਆ। ਸੁਣੋ ਸ਼ੁਭਕਰਨ ਦੀ ਮਾਤਾ ਹੋਰ ਕੀ ਕੁਝ ਬੋਲੇ ਨੇ ਤੇ ਆਪਣੇ ਪੁੱਤਰ ਦੇ ਸੰਸਕਾਰ ਨੂੰ ਲੈ ਕੇ ਜਾਂ ਫਿਰ ਇਨਸਾਫ ਨੂੰ ਲੈ ਕੇ ਉਹਨਾਂ ਦਾ ਕੀ ਕੁਝ ਕਹਿਣਾ ਹੈ।
ਤੇ ਇਹਨਾਂ ਨੇ ਮੀਡੀਆ ਵਾਲਿਆਂ ਨੂੰ ਕਹਿਤਾ ਵੀ ਮਾਂ ਮਰੀ ਹੋਈ ਹੈ। ਹਾਂਜੀ, ਮਾਂ ਮੈਂ ਹੈਗੀ ਆ, ਸੱਚਮੁੱਚ ਖੜੀ ਆ ਸਾਹਮਣੇ। ਮੈਂ ਆਪਦੀ ਮਾਂ ਬੇਟੇ ਦਾ ਮੂੰਹ ਵੇਖਣ ਆਈ ਸੀ।
ਨਹੀਂ, ਇਹ ਤਾਂ ਕਾਫੀ ਦੇਰ ਤੋਂ ਤੁਹਾਡੇ ਬਾਰੇ BBC ਤੇ ਵੀ ਇਵਨ ਕੇ ਲਿਖਿਆ ਵੀ ਸੀ ਕਿ ਮਾਂ ਦੀ ਛੋਟੇ ਹੁੰਦੇ ਡੈਥ ਹੋਈ ਹੋਈ ਹੈ।
ਨਹੀਂ ਜੀ, ਮੈਂ ਜਿਉਂਦੀ ਆ। ਇਹਨਾਂ ਨੇ ਮੈਨੂੰ ਜਾਣ ਕੇ ਮਰੀ ਬਣਾਇਆ ਜੀ ਵੀ ਮੈਂ ਜਿਉਂਦੀ ਖੜੀ ਆ। ਇਹਨਾਂ ਨੇ ਤੜਕੇ ਵੀ ਕਿਹਾ ਵੀ ਮਰੀ ਹੋਈ ਹੈ ਜੀ, ਮੈਂ ਮਾਂ ਹੈਗੀ ਆ।
ਇਸ ਤਰੀਕੇ ਨਾਲ ਬਿਆਨ ਦਾ
ਇਹ ਬਿਆਨ ਆਏ ਸੀ ਜੀ, ਇਹ ਪਹਿਲਾਂ ਇਹਨਾਂ ਦਾ ਜਿਹੜਾ ਪਿਓ ਸੀ ਨਸ਼ੇ ਪੱਤੇ ਕਰਦਾ ਸੀ, ਇਹ ਆਪ ਬਲੈਕ ਕਰਦੇ ਸੀ ਜੀ। ਉਸ ਤੋਂ ਬਾਅਦ ਮੈਂ ਇਹਨਾਂ ਨੂੰ ਵੀ ਇਹਨਾਂ ਨੇ ਮੇਰੀ ਨਾ ਸੁਣੀ, ਮੈਂ ਬਾਗੀ ਸੀ ਜੀ ਛੱਡ ਕੇ। ਤੇ ਮੁੜ ਕੇ ਮੁੰਡਾ, ਵੱਡੀ ਕੁੜੀ ਮੇਰੇ ਨਾਲ ਫੋਨ ਤੇ ਸੰਪਰਕ ਕਰਦੇ ਆ ਜੀ। ਮੁੰਡਾ ਜਿੱਦੇ ਦਿੱਲੀ ਗਿਆ ਉਹਦੇ ਵੀ ਫੋਨ ਇਹਨੇ ਕਰਕੇ ਗਿਆ ਵੀ ਮਾਤਾ ਮੈਂ ਜਾਣਾ। ਮੈਂ ਉਹਨੂੰ ਕਿਹਾ ਸੀ ਪੁੱਤ ਨਾ ਜਾ, ਉਹ ਨਹੀਂ ਰੁਕਿਆ ਜੀ। ਨਹੀਂ ਜੀ, ਨਾਲ ਨਹੀਂ ਸੀ, ਪਾਸੇ ਰਹਿੰਦਾ ਸੀ ਜੀ।
ਨਹੀਂ ਜੀ,
12-13 ਸਾਲ ਤੋਂ ਅਲੱਗ ਰਹਿ ਰਹੇ ਹਾਂ ਜੀ।
ਅੱਜ ਸਾਨੂੰ ਹੁਣ ਫੋਨਾਂ ਤੇ ਜਾ ਰਿਹਾ।
ਅੱਜ ਸਾਨੂੰ ਜਦੋਂ ਅਸੀਂ ਐ ਸੁਣਿਆ ਫਿਰ ਮੈਂ ਭੱਜੀ ਵੀ ਮੈਂ ਮਰੀ ਨਹੀਂ ਜੀ, ਜਿਉਂਦੀ ਆ। ਅੱਜ ਐ ਨਿਕਲਿਆ ਜੀ, ਪਰਸੋਂ ਜਿਹੜਾ ਆਥਣੇ ਬਿਆਨ ਹੋਇਆ ਸੀ, ਪੱਤਰਕਾਰ ਦਾ ਨਾਂ ਭੁੱਲ ਗਈ ਜੀ, ਉਹਨੂੰ ਮੈਂ ਪਰਸੋਂ ਰਾਤ ਹੀ ਫੋਨ ਲਾਈ ਜਾਂਦੀ, ਉਹਨੇ ਮੇਰਾ ਫੋਨ ਨਹੀਂ ਚੱਕ ਰਿਹਾ।
ਤੁਹਾਨੂੰ ਤਾਂ ਪਤਾ ਲੱਗ ਗਿਆ ਹੋਣਾ ਨਾ ਵੀ ਇਸ ਤਰੀਕੇ ਨਾਲ ਮੁੰਡੇ ਦੀ ਮੌਤ ਹੋ ਗਈ ਹੈ, ਫਿਰ ਤੁਸੀਂ ਪਹਿਲਾਂ ਕਿਉਂ ਨਹੀਂ ਪਹੁੰਚੇ ਉਰੇ?
ਹਾਂਜੀ,
ਪਹਿਲੇ ਦਿਨ ਹੀ ਲੱਗੇ ਤੁਹਾਨੂੰ ਤਾਂ ਪਤਾ।
ਪਹਿਲਾਂ ਜੀ ਇਹ ਪ੍ਰੈਸ਼ਰ 'ਚ ਸੀ।
ਪ੍ਰੈਸ਼ਰ 'ਚ ਸੀ ਮੈਂ ਜਿੱਥੋਂ ਹੋਰ
ਹਾਂ, ਇਹਦੇ ਸਹੁਰਿਆਂ
ਤੁਸੀਂ ਪਾਲਣ ਪੋਸ਼ਣ ਕੀਤਾ ਜੀ ਮੁੰਡੇ ਦਾ?
ਹੈ ਜੀ।
ਦਾ ਸੀਗਾ ਜੀ।
ਕਿੰਨੇ ਟਾਈਮ ਤੱਕ ਪਾਲਣ ਪੋਸ਼ਣ ਕੀਤਾ ਮੁੰਡੇ ਦਾ?
ਇਹਨਾਂ ਦਾ ਮੈਂ 8-9 ਸਾਲ ਪਹਿਲਾਂ 9 ਮਹੀਨੇ ਦਾ ਮੈਂ ਢਿੱਡ 'ਚ ਹੀ ਰੱਖਿਆ ਵੀਰੇ ਇਹ। ਉਸ ਤੋਂ ਬਾਅਦ ਫਿਰ ਸਕੂਲ ਵੀ ਲੱਗਿਆ, ਪੱਖੋਂ ਪੜ੍ਹਨ ਲੱਗਿਆ।
ਤੇ ਹੁਣ ਇਸ ਦਾ ਪਾਲਣ ਪੋਸ਼ਣ ਕੌਣ ਕਰ ਰਿਹਾ ਸੀਗਾ?
ਇਹਦੇ ਜਿਹੜਾ ਪਾਲਣ ਪੋਸ਼ਣ ਕਰਦੇ ਸੀ ਦਾਦਾ ਤੇ ਦਾਦੀ ਸੀ, ਉਹ ਮਰ ਗਏ ਸੀ, ਮਰ ਚੁੱਕੇ
ਉਹ ਦਾਦੀ ਸੀ, ਮਰ ਗਈ ਜੀ।
ਤੇ ਇਹ ਵੀ ਚਰਚਾ ਸੀ ਕਹਿੰਦੇ ਉਹਨਾਂ ਦੇ ਪਿਤਾ ਨੇ ਦੂਜਾ ਵਿਆਹ ਕਰਾ ਲਿਆ ਸੀ।
ਸੀ। ਨਹੀਂ ਜੀ, ਨਹੀਂ ਕਰਾਇਆ, ਉਹਨਾਂ ਦਾ ਪਿਤਾ ਹੈ ਨਹੀਂ ਦੂਜੇ ਵਿਆਹ ਵਾਲਾ ਜੀ।
ਤੇ ਤੁਸੀਂ ਇੰਨੀ ਦੇਰ ਕਿੱਥੇ ਰਹਿੰਦੇ ਰਹੇ?
ਇੰਨੀ ਦੇਰ ਜੀ।
ਪਹਿਲਾਂ 4 ਸਾਲ ਸਾਡੇ ਕੋਲੇ ਰਹੇ, ਉਸ ਤੋਂ ਬਾਅਦ ਅਸੀਂ ਇਹਦਾ ਵਿਆਹ ਤੇ।
ਜੀ ਜੀ। ਨਹੀਂ, ਉਹਨਾਂ ਨੂੰ ਪੁੱਛਣ ਦਿਓ ਜਰਾ।
ਤੁਸੀਂ ਵਿਆਹ ਫਿਰ ਦੂਜਾ ਕਰਾ ਲਿਆ ਜੀ?
ਤੁਸੀਂ
ਹਾਂਜੀ, ਇਹਨਾਂ ਨੇ ਸਾਡੇ ਨਾਲ
ਹਾਂ ਜੀ, ਮੇਰਾ ਵਿਆਹ ਦੂਜਾ ਕਰਤਾ ਜੀ।
ਉੱਥੋਂ ਵੀ ਹੈਗੇ ਤੁਹਾਨੂੰ ਬੱਚੇ?
ਕੋਈ
ਹਾਂਜੀ, ਹੈਗੇ ਆ ਜੀ, ਦੋ ਗੁੜੀਆ ਜੀ।
ਕਿੰਨੇ ਬੱਚੇ ਨੇ ਜੀ ਤੁਹਾਨੂੰ?
ਮਤਲਬ ਦੋ ਗੁੱਡੀਆਂ ਜਿਹੜੀਆਂ ਨੇ, ਇੱਕ ਮੈਰਿਡ ਵੀ ਹੈ ਲੜਕੀ?
ਜਿਹੜੀਆਂ
ਨਹੀਂ ਜੀ, ਮੇਰੀਆਂ ਦੋਨੇ ਹੀ ਇੱਥੇ ਆ ਜਿਹੜੀਆਂ ਦੋਨੇ ਛੋਟੀਆਂ।
ਦੱਸੀਆਂ ਜਾ ਰਹੀਆਂ ਨੇ।
ਇਹ ਇੱਥੇ ਇੱਕ ਮੈਰਿਡ ਹੈ।
ਉਹ ਇੱਕ ਵਿਆਹੀ ਹੋਈ ਆ ਜੀ, ਇੱਕ ਕੁਮਾਰੀ ਆ।
ਸ਼ੁਭਕਰਨ ਕਿੰਨੇ ਚਿਰ ਤੋਂ ਤੁਹਾਡੇ ਨਾਲ ਨਹੀਂ ਰਹਿੰਦਾ ਸੀ?
ਇਹ 12-13 ਸਾਲ ਤੋਂ ਨਹੀਂ ਸੀ ਰਹਿੰਦਾ ਜੀ।
ਕਿੱਥੇ ਰਹਿੰਦਾ ਸੀ?
ਇਹ ਆਪਦੇ ਪਿੰਡ ਹੀ ਰਹਿੰਦਾ ਸੀ, ਕਿਤੇ ਵਗ ਗਿਆ, ਕਿਤੇ ਪਿੰਡ ਆ ਗਿਆ, ਕਿਤੇ ਪਿੰਡ।
ਤੇ ਤੁਸੀਂ ਕਿੱਥੇ ਰਹਿੰਦੇ ਸੀ ਏਰੀਆ ਇਲਾਕਾ?
ਮੈਂ ਵਿਆਹੀ ਵੀ ਆ ਜੀ, ਆਪਦੇ ਸਹੁਰੀ ਰਹਿੰਦੀ ਸੀ।
ਤੁਸੀਂ ਹੁਣ ਮਾਂ
ਨਾਲੇ ਤੁਸੀਂ ਕਹਿੰਦੇ ਵੀ ਤੁਹਾਡੀ ਰੀਮੈਰਿਜ ਹੋਈ ਨਹੀਂ।
ਪਰਸੋਂ ਜਦੋਂ ਵੀ ਹੋਈ ਵੀ ਆ ਜੀ।
ਅੱਛਾ, ਦੁਬਾਰਾ ਮੈਰਿਜ ਤੁਸੀਂ ਕਰਵਾ ਲਈ?
ਹਾਂਜੀ ਹਾਂਜੀ ਹਾਂਜੀ।
ਜੀ ਜੀ।
ਹੁਣ ਤੁਸੀਂ ਮਾਂ ਹੋਣ ਦੇ ਨਾਤੇ ਕੀ ਚਾਹੁੰਦੇ ਹੋ?
ਮੈਂ ਮਾਂ ਨਾਲ ਐਂ ਚਾਹੁੰਦੀ ਹਾਂ ਜੀ ਵੀ ਜੋ ਮੈਨੂੰ ਮਾਰੀ ਚਾਹੁੰਦਾ ਹੈ ਵੀ ਉਹ ਮੈਂ ਮਰੀ ਨਹੀਂ, ਮੈਂ ਸੱਚਮੁੱਚ ਸਾਹਮਣੇ ਖੜੀ ਹਾਂ ਜੀ।
ਨਹੀਂ, ਤੁਸੀਂ ਆਪਣੀ ਮਰੀ ਦਾ ਤੁਹਾਨੂੰ ਦੁੱਖ ਹੈ ਵੀ ਲੋਕ ਕਹਿ ਰਹੇ ਨੇ, ਜਾਂ ਤੁਹਾਨੂੰ ਆਪਦੇ ਮੁੰਡੇ ਦੀ?
ਜਾਂ ਮੁੰਡੇ ਦੀ ਮੌਤ
ਮੁੰਡੇ ਦਾ ਵੀ ਹੋਇਆ ਜੀ, ਮੁੰਡੇ ਦੀ ਮਿੱਟੀ ਪਲੀਤ ਕਰਦੇ ਆ ਵਿਚਾਰੇ ਦੀ, ਉਹਦਾ ਸੰਸਕਾਰ ਹੋ ਜੇ, ਕੀ ਫਾਇਦਾ ਐ ਮੈਂ ਉਹਨੂੰ ਰੋਲੇ ਦਾ।
ਨਹੀਂ, ਉਹ
ਤੇ ਤੁਸੀਂ ਕੋਈ ਕਾਰਵਾਈ ਦੀ ਮੰਗ ਕਰਦੇ ਹੋ ਕਿ ਨਹੀਂ?
ਨਹੀਂ ਜੀ, ਮੈਂ ਹੁਣ ਕਾਸੇ ਦੀ ਮੰਗ ਨਹੀਂ ਕਰਦੀ, ਹੋਰ ਕਈ ਵਾਰ।
ਉਹ ਕਹਿੰਦੇ ਨੇ ਸਾਡੀਆਂ ਮੰਗਾਂ ਜਦ ਤੱਕ ਪੂਰੀਆਂ ਨਹੀਂ ਹੁੰਦੀਆਂ, ਅਸੀਂ ਨਾ ਸੰਸਕਾਰ ਹੋਣ ਦੀ ਨਾ ਪੋਸਟਮਾਰਟਮ।
ਨਹੀਂ ਜੀ, ਮੇਰੇ ਕਿੰਨੀਓ ਕੋਈ ਕਾਰਵਾਈ ਦੀ ਮੰਗ ਨਹੀਂ ਜੀ।
ਉਹਦੇ ਚਾਚੇ ਨੇ ਜੋ ਲਿਖ ਕੇ ਦਿੱਤਾ, ਉਹਦੇ ਪਰਿਵਾਰ ਨੇ ਜੋ ਲਿਖ ਕੇ ਦਿੱਤਾ, ਹੁਣ ਉਹਦਾ ਪਾਲਣ ਪੋਸ਼ਣ ਉਹ ਕਰ ਰਹੇ ਨੇ ਤੇ ਜ਼ਿੰਮੇਵਾਰ ਤੇ ਉਹੀ ਨੇ ਨਾ ਉਹਦੇ।
ਹਾਂਜੀ, ਹੋਈ ਸੀ।
ਤੁਸੀਂ ਤਾਂ ਛੱਡ ਕੇ ਚਲੇ ਗਏ ਉਹਨੂੰ।
ਤੇ ਫਿਰ ਉਹੀ
ਨਹੀਂ ਜੀ, ਫਿਰ ਮੇਰੇ ਨਾਲ ਫੋਨ ਤੇ ਸੰਪਰਕ ਕਰਦਾ ਸੀ ਇਹ, ਮੇਰੇ ਨਾਲ ਫੋਨ ਤੇ ਹੈਗਾ ਸੀ ਜੀ, ਫੋਨ ਰੋਜ਼ ਲਾਉਂਦਾ ਸੀ ਮੈਨੂੰ।
ਨਹੀਂ,
ਜਦੋਂ ਇਹਨੂੰ ਘਰੇ ਨਹੀਂ ਵੜਨ ਦੇ ਰਹੇ ਸੀ ਜੀ, ਅਸੀਂ ਵਿਆਹਤੀ।
ਮੇਰੇ ਨਾਲ ਵੀ।
ਤੁਸੀਂ ਹੁਣ ਐਜ਼ ਏ ਮਦਰ ਇੱਥੇ ਆਏ ਹੋ ਜਾਂ ਜਿਹੜੀ ਮੁੰਡੇ ਦੀ ਮਿੱਟੀ ਪਲੀਤ ਹੋ ਰਹੀ ਉਹਦਾ ਵਿਰੋਧ ਕਰਨ ਵਾਸਤੇ ਇੱਥੇ ਆਏ ਹੋ?
ਨਹੀਂ ਜੀ, ਮੈਂ ਤਾਂ ਉਹਦੀ ਮਾਤਾ ਹਾਂ, ਉਹਨੂੰ ਦੇਖੋ।
ਨਹੀਂ, ਤੁਸੀਂ ਕਿਵੇਂ ਕੀ ਸੋਚਦੇ ਹੋ, ਤੁਹਾਡਾ ਬੇਟਾ ਇੱਕ ਸ਼ਹੀਦ ਵਾਂਗੂ ਹੋਇਆ ਹੈਗਾ, ਗੋਲੀ ਲੱਗੀ ਸੀ ਉਹਦੇ, ਤੇ ਉਸ ਤੋਂ ਬਾਅਦ ਚ ਤੁਸੀਂ ਉਹਨੂੰ ਮਿੱਟੀ ਪਲੀਤ ਸਮਝਦੇ ਹੋ?
ਮੈਂ ਉਹੀ ਗੱਲ ਕਹਿ ਰਿਹਾ ਤੁਹਾਡੇ ਹੁਣ
ਜੇ ਜਥੇਬੰਦੀਆਂ ਉਹਦੇ ਹੱਕ 'ਚ ਖੜੀਆਂ ਨੇਗੀਆਂ, ਕਿੰਨੇ ਹੀ ਨੇਗੇ ਜਿਹੜੇ ਉਹਦੇ ਪਿੱਛੇ ਖੜੇ ਨੇਗੇ, ਤੁਸੀਂ ਉਹਨੂੰ ਮਿੱਟੀ ਪਲੀਤ ਸਮਝਦੇ ਹੋ?
ਜਿਹੜੀ ਉਹਦੀ ਲਾਸ਼ ਪਈ ਹੈ।
ਨਹੀਂ, ਮੈਂ ਕਹਿੰਦੀ ਵੀ ਚੱਲ ਵਿਚਾਰੇ ਦਾ ਸੰਸਕਾਰ ਹੋ ਜੇ ਟਾਈਮ ਨਾਲ, ਕਾਹਤੋਂ ਰੋਲਿਆ ਜਾਂਦਾ ਹੈ।
ਅੱਛਾ, ਤੁਹਾਡੇ ਤੱਕ ਸਰਕਾਰ ਨੇ ਕਦੋਂ ਪਹੁੰਚ ਕੀਤੀ?
ਜੀ, ਮੈਂ ਮੋਬਾਇਲ ਤੇ ਵੇਖਿਆ ਸੀ ਜੀ।
ਨਹੀਂ, ਹੁਣ ਤੁਹਾਨੂੰ ਕਿਸੇ ਨੇ ਬੁਲਾਇਆ ਉਰੇ?
ਨਹੀਂ ਜੀ, ਕਿਸੇ ਨੇ ਨਹੀਂ ਬੁਲਾਇਆ ਸੀ, ਆਪ ਦੀ ਆਪ ਆਏ ਹਾਂ ਜੀ।
ਅਸੀਂ ਤਾਂ ਆਪ ਹੀ ਆਏ ਹਾਂ ਜੀ।
ਮਾਤਾ ਜੀ, ਕਿਹਦੇ ਨਾਲ ਆਏ ਹੋ ਤੁਸੀਂ ਇੱਥੇ?
ਅਸੀਂ ਗੱਡੀ ਤੇ ਆਏ ਹਾਂ ਜੀ, ਕਿਰਾਏ ਤੇ ਕਰਾ ਕੇ।
ਕਿਹੜੀ ਜਗ੍ਹਾ ਤੇ ਰਹਿੰਦੇ ਹੋ ਜੀ?
ਅਸੀਂ ਮਹਾਰਾਜ ਹਿੰਮਤਪੁਰੇ ਕੋਠੇ
ਅਸੀਂ ਮਹਾਰਾਜ ਕੋਠੇ ਹਿੰਮਤਪੁਰਾ।
ਨਹੀਂ ਨਹੀਂ, ਜਿਹੜਾ ਉਹਦੇ ਨਾਲ ਉਹਦੀਆਂ ਇੱਕ ਦੋ ਭੈਣਾਂ ਦੱਸਦੇ ਨੇ, ਦੋ ਭੈਣਾਂ ਰਹਿ ਰਹੀਆਂ ਨੇ ਨਾਲ, ਠੀਕ ਹੈ।
ਪੱਤੀ ਕਾਲਾ।
ਉਹਦੇ ਪਿਤਾ ਜੀ ਨੇ ਜਿਹੜੇ ਉਹ ਡਰਾਈਵਰ ਨੇ, ਡਰਾਈਵਿੰਗ ਕਰਦੇ ਨੇ, ਉਹ ਰਹਿੰਦੇ ਨੇ। ਮਤਲਬ ਉਹ ਅਲੱਗ ਰਹਿ ਰਹੇ ਨੇ, ਫਿਰ ਤੁਸੀਂ ਅਲੱਗ ਰਹਿ ਰਹੇ ਹੋ।
ਹਾਂਜੀ, ਮੈਂ ਤਾਂ ਫਿਰ ਲੱਗ ਰਹਿਣਾ ਹੀ ਜੀ।
ਭੈਣਾਂ ਨਾਲ ਨਹੀਂ ਰਹਿੰਦੀਆਂ
ਡਰਾਈਵਰੀ ਨਹੀਂ ਕਰਦਾ ਸੀ, ਪਿਓ ਨਸ਼ੇ ਕਰਦਾ ਸੀ, ਅਸੀਂ ਤਾਂ
ਨਹੀਂ, ਦੋ ਭੈਣ ਭਰਾ ਇਹ ਕੁਮਾਰੇ ਸੀ ਜੀ, ਛੋਟੀ ਭੈਣ ਆ ਇੱਕ।
ਤੁਹਾਡੇ ਕੋਲ ਪਾਲਣ ਪੋਸ਼ਣ ਹੋਇਆ
ਕਰਕੇ ਛੱਡਿਆ ਸੀ।
ਨਹੀਂ ਜੀ, ਸਾਡੇ ਕੋਲ।
ਤੁਹਾਡੇ ਦੋਨੋਂ ਬੱਚਿਆਂ ਦਾ ਪਾਲਣ ਪੋਸ਼ਣ
ਮਾਂ, ਤੁਸੀਂ ਇੱਧਰ ਦੇਖ ਕੇ ਗੱਲ
ਹਾਂਜੀ, ਅਲੱਗ, ਹਾਂਜੀ।
ਇੱਧਰ
ਇੱਧਰ ਦੇਖੋ ਤੁਸੀਂ ਸਾਹਮਣੇ।
ਇੱਕ ਜਿਹੜੀ ਕੁੜੀਆਂ ਸੀ ਉਹ ਵੀ ਤੁਹਾਡੇ ਨਾਲ ਨਹੀਂ ਰਹਿੰਦੇ?
ਨਹੀਂ ਜੀ।
ਉਹ ਇਹਦੇ ਨਾਲ ਹੀ ਰਹਿੰਦੇ ਸੀ?
ਹਾਂਜੀ ਹਾਂਜੀ।
ਮਤਲਬ ਇਹ ਇਕੱਠੇ ਭੈਣ ਭਾਈ ਅਲੱਗ ਰਹਿੰਦੇ ਸੀ।
ਉਹ ਦਾਦੀ ਮਰ ਗਈ ਜਿਹੜੀ, ਉਹਦੇ ਨਾਲ ਰਹਿੰਦੇ।
ਆਹ ਜਿਹੜੀ ਦਾਦੀ ਮਰ ਗਈ ਉਹਦੇ ਨਾਲ ਸੀ ਜੀ।
ਮਤਲਬ ਤੁਸੀਂ ਹੁਣ
13 ਸਾਲ ਤੋਂ ਜਿਹੜਾ ਉਹਦਾ ਪਾਲਣ ਪੋਸ਼ਣ ਹੋ ਰਿਹਾ, ਤੁਸੀਂ ਕਿਹਾ ਵੀ 13 ਸਾਲ ਤੋਂ ਅਲੱਗ ਹੋ ਗਿਆ ਮੁੰਡਾ, ਤੁਸੀਂ 13 ਸਾਲ, ਉਦੋਂ 13 ਸਾਲ ਦੇ ਵਿੱਚ ਤੁਸੀਂ ਕਦੇ ਸੰਪਰਕ ਕੀਤਾ ਉਹਦੇ ਨਾਲ?
ਹਾਂਜੀ ਹਾਂਜੀ। ਹਾਂਜੀ, ਨਾਨਕੀ ਆਉਂਦਾ ਸੀ ਮੇਰੇ ਕੋਲੇ, 10-10 ਦਿਨ ਲੱਗ ਜਾਂਦਾ ਸੀ ਜੀ, ਰਹਿੰਦਾ ਸੀ, ਆਉਂਦਾ ਜੀ।
ਕੁੜੀਆਂ ਵੀ ਲਾਉਂਦੀਆਂ ਸੀ, ਛੋਟੀ ਨਹੀਂ
ਕੁੜੀ ਵੱਡੀ ਆਉਂਦੀ ਜਾਂਦੀ ਹੈ ਜੀ।
ਅੱਜ ਤੁਹਾਡੇ ਨਾਲ ਕੁੜੀ ਆਈ ਹੈ
ਆਉਂਦੀ?
ਨਹੀਂ ਜੀ, ਛੋਟੀ ਨਹੀਂ, ਕੁੜੀ ਨਹੀਂ ਆਈ ਵੀਰੇ,
ਜੀ ਕੋਈ?
ਤੁਸੀਂ ਉਹਨਾਂ
ਤੇ ਪਰ ਪਿੰਡ ਵਾਲੇ ਤਾਂ
ਮੈਂ ਤਾਂ
ਨਾਲ ਸੰਪਰਕ
ਕਹਿੰਦੇ ਨੇ ਕਿ ਤੁਹਾਡੇ ਨਾਲ ਸੰਪਰਕ ਹੀ ਨਹੀਂ ਰਿਹਾ ਉਸ।
ਹੈਗਾ ਜੀ, ਜਦੋਂ ਮਰਜ਼ੀ ਫੋਨਾਂ ਤੇ ਵੇਖ ਲਓ ਤੁਸੀਂ।
ਛੋਟੀ ਕੁੜੀ ਤੁਹਾਡੇ ਨਾਲ ਕਿਉਂ ਨਹੀਂ ਆਈ? ਵੱਡੀ ਆਉਂਦੀ ਰਹੀ ਹੈ।
ਛੋਟੀ ਨੇ ਆਪਾਂ ਐਵੇਂ ਗੱਪ ਨਹੀਂ ਮਾਰਦੇ, ਛੋਟੀ ਆਪਣੇ ਨਾਲ ਫੋਨ ਤੇ ਗੱਲ ਵੀ, ਛੋਟੀ ਉਹਨਾਂ ਦੇ ਪ੍ਰੈਸ਼ਰ 'ਚ ਹੈ ਜੀ, ਵੱਡੀ ਆਪਦੇ ਸਹੁਰੀ ਹੈ।
ਅੱਛਾ, ਜਿਹੜੀ ਇੱਕ ਉਹਦੀ ਭੂਆ ਹੈ, ਜਿਹੜੀ ਕਿ ਦੱਸਿਆ ਜਾਂਦਾ ਕਿ ਪੰਜਾਬ ਪੁਲਿਸ ਦੇ ਵਿੱਚ ਵੀ ਹੈ, ਉਹਦੇ ਨਾਲ ਤੁਹਾਡਾ ਸੰਪਰਕ ਰਹਿੰਦਾ ਹੈ?
ਹਾਂਜੀ। ਨਹੀਂ ਜੀ।
ਕੋਈ ਨਹੀਂ ਰਹਿੰਦਾ?
ਨਹੀਂ ਜੀ।
ਬਸ ਠੀਕ ਹੈ, ਹੁਣ ਕੀ ਮੰਗ ਹੈ ਸਰਕਾਰ ਤੋਂ?
ਹੁਣ ਤੁਸੀਂ ਕੀ ਕੀ ਜੇ ਲਾਸਟ ਦੱਸ ਦਿਓ ਵੀਰੇ, ਕਰਨ ਕੀ ਆਏ ਹੋ, ਲਾਸਟ ਕੀ ਕਰ ਰਹੇ ਹੋ?
ਹੁਣ ਅਸੀਂ ਮੂੰਹ ਵੇਖਣ ਆਏ ਸੀ ਜੀ ਮੁੰਡੇ ਦਾ।
ਅਸੀਂ ਮੂੰਹ ਵੇਖਣ ਆਏ ਆ ਮੁੰਡੇ ਦਾ।
ਅੱਛਾ।
ਬਾਕੀ ਉਹਦੀ ਲਾਸ਼ ਨਾ ਉਹ ਹੋਵੇ, ਉਹਨੂੰ ਸ਼ਹੀਦੀ ਉਹ ਦਿੱਤਾ ਜਾਵੇ, ਉਹਦਾ ਸੰਸਕਾਰ ਹੋਵੇ।
ਕੀ ਤੁਸੀਂ ਜਥੇਬੰਦੀਆਂ ਵੱਲੋਂ ਜਿਹੜੀ ਮੰਗ ਕੀਤੀ ਹੈ ਜੀ, ਉਹਦਾ ਸਮਰਥਨ ਕਰਦੇ ਹੋਗੇ?
ਪਰ ਕਿਸਾਨ
ਨਾ, ਅਸੀਂ ਕੋਈ ਮੰਗ ਨਹੀਂ ਕਰਦੇ।
ਨਹੀਂ ਜੀ, ਆਪਾਂ ਕੋਈ ਜਥੇਬੰਦੀ ਨਾਲ ਹੈ ਨਹੀਂ ਜੀ ਐਵੇਂ।
ਪੈਸੇ
ਕਿਸੇ ਜਥੇਬੰਦੀ ਨਾਲ
ਨਹੀਂ, ਅਸੀਂ ਕਿਸੇ ਨਾਲ ਨਹੀਂ।
ਨਾ ਸਾਡੇ ਬਰਾਬਰ ਤੋਲਣ, ਨਾ ਸਾਡਾ ਮੁੰਡਾ ਮੁੜੇ।
ਕੀ ਤੁਹਾਨੂੰ ਲੱਗਦਾ ਕਿ ਤੁਹਾਡੇ ਬੇਟੇ ਨੇ ਗਲਤੀ ਕਰੀ ਹੈ ਉੱਥੇ ਜਾ ਕੇ?
ਨਹੀਂ ਜੀ, ਕੋਈ ਗਲਤੀ ਨਹੀਂ ਕਰੀ।
ਨਹੀਂ, ਤੁਹਾਨੂੰ ਲੱਗਦਾ ਹੈਗਾ ਜਦੋਂ ਤੁਸੀਂ
ਨਹੀਂ ਜੀ, ਮੈਂ ਤਾਂ ਕਹਿੰਦੀ ਹਾਂ ਵੀ ਜਾਂਦਾ ਹੀ ਨਾ, ਹੋਰ ਮਾਵਾਂ ਦੇ ਪੁੱਤ ਵੀ ਮੁੜੇ ਆਉਣ ਜਿਹੜੇ ਗਏ ਆ। ਮੇਰਾ ਤਾਂ ਵਿਚਾਰਾ ਜਾਨ ਗਵਾ ਬੈਠਾ।
ਅੱਛਾ, ਦੂਜੀ ਸ਼ਾਦੀ ਤੋਂ ਤੁਹਾਡੇ ਕਿੰਨੇ ਬੱਚੇ ਨੇ?
ਦੋ ਜੀ।
ਦੋ
ਹਾਂਜੀ।
ਤੇ ਤੁਹਾਡੇ ਉਹ ਹਸਬੰਡ?
ਲੜਕੇ ਲੜਕੀ?
ਹਾਂ, ਦੋ ਗੁੜੀਆ ਜੀ।
ਕੁੜੀਆਂ ਜੀ।
ਦੋ ਕੁੜੀਆਂ। ਉਹ ਹਸਬੈਂਡ ਨਾਲ ਆਏ ਨੇ ਅੱਜ ਤੁਹਾਡੇ?
ਨਹੀਂ ਜੀ,
ਨਹੀਂ ਜੀ, ਉਹ ਤਾਂ ਅਗਲੇ ਕਿਉਂ ਆਉਂਦੇ ਨੇ ਜੀ?
ਉਹਨਾਂ ਦਾ ਕੀ ਕਹਿਣਾ ਇਹਦੇ ਬਾਰੇ, ਜਦੋਂ ਤੁਸੀਂ ਉਹਨਾਂ ਨੂੰ ਦੱਸ ਕੇ ਆਏ ਹੋ?
ਜਦੋਂ ਗੱਲ
ਉਹਨਾਂ ਨੇ ਸਾਡੇ ਨਾਲ ਗੱਲ ਕਰੀ ਨਹੀਂ ਜੀ ਇਹਨਾਂ ਦੇ ਬੱਚਿਆਂ ਦੀ, ਨਾ ਉਹ ਵੜਨ ਦੇਣ, ਨਾ ਉਹ ਆਉਣ ਇਹਨਾਂ ਦੇ।
ਮੈਂ ਕਰੀ ਨਹੀਂ ਇਹਨਾਂ ਦੀ ਗੱਲ।
ਬੇਬੇ ਬੋਲੇ।
ਉਹਨਾਂ ਦੀ ਕੋਈ ਗੱਲ ਹੀ ਨਹੀਂ ਸੀ ਜੀ, ਉਹਨਾਂ ਦੇ ਤਾਂ ਨਾ ਹੀ ਜਾਂਦੇ ਆਉਂਦੇ ਸੀਗੇ।
ਤੇ ਤੁਸੀਂ ਵੀ ਇਹਨਾਂ ਦੇ ਨਾਲ ਉੱਥੇ ਸਹੁਰੀ ਰਹਿੰਦੇ ਹੋ ਇਹਨਾਂ ਦੇ?
ਨਹੀਂ ਜੀ, ਇਹ ਮੈਨੂੰ ਲੈ ਕੇ ਆਏ ਸੀ ਕੱਲ ਜਦੋਂ ਪਤਾ
ਨਹੀਂ ਜੀ, ਮੈਂ ਆਪਦੇ ਪਿੰਡ ਰਹਿੰਦੀ ਹਾਂ, ਮੇਰੀ ਧੀ ਹੈ।
ਨਹੀਂ, ਮੈਂ ਕਿਹਾ ਤੁਸੀਂ ਦੱਸ ਰਹੇ ਹੋ ਵੀ ਤੁਹਾਨੂੰ ਇੰਨਾ ਪਤਾ ਇਹਨਾਂ ਦੇ ਬਾਰੇ, ਮੈਂ ਕਿਹਾ
ਲੱਗ ਗਿਆ।
ਮੇਰੀ ਧੀ ਹੈ, ਮੈਂ ਉਹ ਕੀਤੀ ਹੈ, ਮੈਂ ਵੀ ਸਿਰੋਂ ਨੰਗੀ ਸੀ, ਮੇਰੇ ਕੋਲੇ ਕੋਈ ਉਹ ਨਹੀਂ ਸੀ। ਮੈਂ ਕੇਸ ਝਗੜਿਆ, ਇਹਨਾਂ ਨੇ ਕੋਈ ਨਿਆਂ ਨਹੀਂ ਦਿੱਤਾ, ਇਹ ਤਰੀਕ ਤੇ ਨਹੀਂ ਸੀ ਜਾਂਦੇ। ਸਰਕਾਰ ਨੇ ਮੈਨੂੰ ਇੱਕ ਤਰਫਾ ਲਿਖ ਕੇ ਦੇਤਾ ਵੀ ਤੂੰ ਕਿਉਂ ਖੱਜਲ ਖਵਾਰ ਹੋਈ ਹੈ, ਕੁੜੀ ਨੂੰ ਵਿਆਹ ਦੇ।
ਸ਼ੁਭਕਰਨ ਦੇ ਪਿਤਾ ਜੀ ਨਾਲ ਤੁਹਾਡਾ ਤਲਾਕ ਹੋਇਆ ਹੈ ਜਾਂ ਪੰਚਾਇਤੀ ਤਲਾਕ ਹੋਇਆ ਹੈ ਜਾਂ ਕੋਰਟ ਦੇ ਵਿੱਚ ਹੋਇਆ?
ਉਹਦੇ ਨਾਲ ਦੇ ਤਾਂ ਕੁਛ ਨਹੀਂ ਕੀਤਾ ਜੀ, ਉਹਦਾ ਤਰੀਕ ਤੇ ਨਹੀਂ ਗਿਆ।
ਨਹੀਂ,
ਮਾਤਾ,
ਮਾਤਾ ਜੀ, ਤੁਸੀਂ ਜ਼ਿਆਦਾ ਬੋਲਦੇ ਹੋ, ਪੁੱਛਣਾ ਸੀ ਇਹਨਾਂ ਨੂੰ ਪਲੀਜ਼।
ਉਹਨਾਂ ਨੇ ਤਾਂ ਉਹਨਾਂ ਨੇ ਵਕੀਲ ਸਾਹਿਬ ਨੇ ਜੀ, ਜੱਜ ਨੇ ਇੱਕ ਤਰਫਾ ਕਰਤਾ, ਉਹ ਤਰੀਕਾਂ ਤੇ ਨਹੀਂ ਗਏ ਜੀ।
ਅੱਛਾ,
ਉਹ ਕਹਿੰਦੇ ਵੀ ਸਾਡੇ ਕਿੰਨੂ ਵੀ ਇਹਨੂੰ ਤੁਸੀਂ ਇਹਨਾਂ ਨੂੰ ਕਹਿ।
ਤਲਾਕ ਹੀ ਸਮਝਿਆ ਜਾਂਦਾ ਜੀ
ਹਾਂ ਵੀਰੇ।
ਮਤਲਬ ਕੋਰਟ ਨੇ ਤੁਹਾਡੇ ਫੇਵਰ ਦੇ ਵਿੱਚ ਐਕਸ ਪਾਰਟੀ ਡਾਈਵੋਰਸ ਦੇਤਾ, ਉਸ ਤੋਂ ਬਾਅਦ ਤੁਸੀਂ ਕਾਨੂੰਨੀ ਤੌਰ ਤੇ ਵਿਆਹ ਦੂਜੇ ਪਾਸੇ ਕਰਵਾ ਲਿਆ।
ਹਾਂ ਹਾਂ ਵੀਰੇ, ਹਾਂ ਵੀਰੇ। ਹਾਂ, ਕਰਵਾ ਲਿਆ, ਉਹਨਾਂ ਨੇ ਕਿਹਾ ਸੀ।
ਧੰਨਵਾਦ ਜੀ, ਕਰ ਲਓ।
ਓਕੇ ਜੀ।
ਪਰ ਬੱਚੇ ਬਲੈਕ ਦਾ ਕੰਮ ਕਰਦੇ ਸੀ, ਮੈਂ ਇਕੱਲੀ ਬੁੜੀ ਸੀ, ਮੈਂ ਆਪਦੀ ਧੀ ਨੂੰ ਛਡਾ ਨਹੀਂ ਸੀ ਸਕਦੀ ਪੁਲਿਸ ਚੋਂ ਜੇ ਫੜੀ ਜਾ ਸਕਦੀ। ਪਰ ਇਹਨਾਂ ਨੇ ਇਹ ਆਪਦੇ ਉਸ ਤੇ ਉਹ ਕਰਨ, ਅਸੀਂ ਆਪਦੀ ਕੁੜੀ ਲੈ ਗਏ, ਸਾਨੂੰ ਕੀ ਵੀ ਕਿਵੇਂ ਕਰੀ ਜਾਓ ਤੁਸੀਂ।
ਤੁਸੀਂ ਕੀ ਲੱਗਦੇ ਹੋ?
ਮੈਂ ਇਹਦੀ ਮਾਂ ਜੀ ਕੁੜੀ ਦੀ। ਹਾਂਜੀ, ਨਾਨੀ।
ਨਾਨੀ ਲੱਗਦੇ ਹੋ?
ਹਾਂਜੀ, ਮੇਰੇ ਕੋਲੇ ਜਾਂਦਾ ਸੀ, ਮਿਲਦਾ ਸੀ। ਇੱਕ ਵਾਰੀ ਰੁੱਸ ਕੇ 10 ਦਿਨ ਲਾ ਕੇ ਵੀ ਆਇਆ, ਫਿਰ ਜਸਵੀਰ ਸਿੰਘ ਉਹਨੂੰ ਲੈ ਕੇ ਆਏ ਮਨਾ ਕੇ ਉੱਥੋਂ।
ਹਸਪਤਾਲ ਆਏ ਹੋ, ਕੀ ਕਰਨ ਹਸਪਤਾਲ?
ਅਸੀਂ ਉਹਦੀ ਮੂੰਹ ਵੇਖਣ ਆਏ ਆ ਆਪਦੇ ਦੋਹਤੇ ਦਾ।
ਇੰਨੇ ਲੇਟ ਕਿਵੇਂ ਹੋ ਗਈ ਸਵੇਰੇ ਆਏ?
ਲੇਟ ਤਾਂ ਫਿਰ ਸਵੇਰੇ ਜੀ ਸਾਡੇ ਕੋਲ ਕੋਈ ਸਾਧਨ ਨਹੀਂ, ਅਸੀਂ ਤਾਂ ਬੁੜੀਆਂ ਆਈਆਂ।
ਅੱਛਾ, ਓਕੇ। ਤੇ ਤੁਸੀਂ ਦੋਨੋਂ ਇਕੱਲੇ ਹੀ ਆਏ ਹੋ ਹੁਣ
ਹਾਂਜੀ।
ਹਾਂਜੀ,
ਇੰਨੀ ਦੂਰੋਂ?
ਫਿਰ ਕੋਈ ਬੰਦਾ ਹੈ ਨਹੀਂ। ਮੇਰੇ ਇੱਕ ਪੁੱਤ ਹੈ, ਉਹ ਵਿਚਾਰਾ ਜਮਾਂ ਲੂਣਾ, ਹੱਥ ਕੱਟਿਆ ਹੋਇਆ ਉਹਦਾ,
ਤੇ ਤੁਸੀਂ ਅੱਜ ਪਟਿਆਲੇ
ਕੈਂਸਰ ਦਾ ਮਰੀਜ਼।
ਕੈਂਸਰ ਦਾ ਮਰੀਜ਼ ਹੈ, ਉਹਨੂੰ ਮੈਂ
ਰਹਿਣਾ ਜਾਂ ਤੁਸੀਂ ਵਾਪਸ ਜਾਓਗੇ?
ਅੱਛਾ, ਦੇਖਾਂਗੇ ਜੀ ਜਿਵੇਂ ਟਾਈਮ ਲੱਗਿਆ।
ਦੇਖਾਂਗੇ ਜੀ ਜਿਵੇਂ।
ਤੇ ਹੁਣ ਤੁਸੀਂ ਮਤਲਬ ਪ੍ਰਸ਼ਾਸਨ ਤੱਕ ਪਹੁੰਚ ਕੀਤੀ ਹੈ ਵੀ ਤੁਹਾਨੂੰ ਸ਼ੁਭਕਰਨ ਦੀ ਦੇਹ ਦੇ ਦਰਸ਼ਨ ਕਰਵਾਏ ਜਾਣ?
ਹਾਂਜੀ।
ਗੱਲਬਾਤ ਹੋਈ ਹੈ ਪ੍ਰਸ਼ਾਸਨ?
ਕਿਹਨੇ ਕਿਹਾ ਤੁਹਾਨੂੰ?
ਅਸੀਂ ਆਪ ਹੀ ਆਏ ਹਾਂ ਜੀ ਕਰਨੇ, ਅਸੀਂ ਜਦੋਂ ਖੁਦ ਮਾਂ ਨੂੰ ਨਹੀਂ ਦਰਸ਼ਨ ਕਰਨ ਦੇਣਗੇ।
ਅਸੀਂ ਆਪ ਆਏ ਹਾਂ ਜੀ, ਸਾਨੂੰ ਕਿਸੇ ਨੇ ਨਹੀਂ ਕਿਹਾ।
ਨਹੀਂ, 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 ਕਿਸੇ ਨੇ
ਹਾਂ, ਵੀ ਜਿਹਨੇ 9 ਮਹੀਨੇ ਪੇਟ 'ਚ ਰੱਖਿਆ।
ਨਹੀਂ ਜੀ, ਕਿਸੇ ਨੇ ਨਹੀਂ ਕਿਹਾ।
ਤੁਹਾਡੀ ਸਹਾਇਤਾ ਕੀਤੀ ਇੱਥੇ ਕਿਸੇ ਨੇ ਤੁਹਾਨੂੰ ਵੀ?
ਹਜੇ ਕਿਸੇ ਨੇ ਨਹੀਂ, ਹਜੇ ਕਿਸੇ ਨੇ ਨਹੀਂ।
ਨਾ ਸਾਡੀ ਕੋਈ।
ਬਸ ਠੀਕ ਹੈ, ਠੀਕ ਹੈ ਮਾਤਾ।